ਨਾ ਕਿਤੇ ਨਾ ਇਹ ਚੀਜ਼ਾਂ ਗਵਾਚ ਗਈਆਂ। ਪਹਿਲਾਂ ਹੁੰਦਾ ਸੀ ਵੱਡੇ ਵੱਡੇ ਮੇਲੇ ਲੱਗਦੇ ਸੀ ਤੀਆਂ ਦੇ, ਫਿਰ ਆਪਣਾ ਪੀਂਘਾਂ ਪਾਉਣੀਆਂ ਆਪਣਾ ਹੈ ਨਾ, ਲੇਡੀਜ਼ ਨੇ ਇਕੱਠੇ ਹੋਣਾ, ਕੁੜੀਆਂ ਨੇ ਹੈ ਨਾ, ਤਾਂ ਮਾਹੌਲ ਬੜਾ ਵਧੀਆ ਹੁੰਦਾ। ਕਿਤੇ ਨਾ ਕਿਤੇ ਉਹ ਚੀਜ਼ਾਂ ਗਵਾਚ ਗਈਆਂ ਨੇ, ਆਪਣਾ ਲੋੜ ਆ ਸਾਨੂੰ ਸੰਭਾਲਣ ਦੀ, ਆਪਣਾ ਵਿਰਸਾ ਖੁੰਝਦਾ ਜਾ ਰਿਹਾ।
ਸਰ ਨੇ ਪਹਿਲੇ ਵੀ ਦੱਸਿਆ ਹੋਇਆ ਕਿ ਪੱਛਮੀਕਰਨ ਜੋ ਜੋ ਸਾਡਾ ਮਤਲਬ ਰੁਝਾਨ ਵੱਧਦਾ ਜਾ ਰਿਹਾ, ਮਾਡਰਨਾਈਜੇਸ਼ਨ ਆ ਰਿਹਾ, ਤੇ ਉਹਦੇ ਕਾਰਨ ਜਿਹੜਾ ਸਾਡੇ ਬੱਚੇ ਜਾਂ ਅਸੀਂ ਜਿਹੜੇ ਹੈ ਇਹ ਚੀਜ਼ਾਂ ਨੂੰ ਭੁੱਲਦੇ ਜਾ ਰਹੇ ਹਾਂ। ਬਟ ਜੇਕਰ ਅਸੀਂ ਆਪਣੇ ਵਿਰਸੇ ਨੂੰ ਸੰਭਾਲ ਕੇ ਰੱਖਣਾ ਚਾਹੁੰਦੇ ਤਾਂ ਸਾਨੂੰ ਆਉਣ ਵਾਲੀ ਪੀੜ੍ਹੀ ਨੂੰ ਇਹਨਾਂ ਚੀਜ਼ਾਂ ਦੇ ਬਾਰੇ ਜਾਗਰੂਕ ਜਿਹੜਾ ਕਰਾਉਣਾ ਜ਼ਰੂਰੀ ਹੈ।
ਸਰ, ਕਿਉਂ ਹੁੰਦਾ ਇੱਦਾਂ, ਆਪਣਾ ਵਿਰਸੇ ਨੂੰ ਕਿਉਂ ਭੁੱਲਦੇ ਜਾਂਦੇ? ਚਲੋ ਮੰਨਣਾ ਚਾਹੀਦਾ, ਕਹਿੰਦੇ ਇੰਗਲਿਸ਼ ਵੀ ਸਿੱਖੋ, ਸਿੱਖਣੀ ਚਾਹੀਦੀ, ਮੈਂ ਕਹਿੰਦਾ ਫਰੈਂਚ ਸਿੱਖੋ, ਸਪੈਨਿਸ਼ ਸਿੱਖੋ, ਪਰ ਕਿਤੇ ਨਾ ਕਿਤੇ ਜਿਹੜਾ ਪੈਂਤੀ ਅੱਖਰ ਆ ਉਹਨੂੰ ਕਿਤੇ ਨਾ ਕਿਤੇ ਆਪਾਂ ਭੁੱਲਦੇ ਜਾ ਰਹੇ ਆ। ਕੀ ਲੱਗਦਾ, ਕੀ ਕਾਰਨ ਕੀ ਆ? ਸੋ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਸਾਡਾ ਇੱਕ ਪ੍ਰਚਲਿਤ ਬਹੁਤ ਹੀ ਪੁਰਾਣਾ ਜਿਹੜਾ ਤਿਉਹਾਰ ਜਿਹੜਾ ਵਾ ਤੀਆਂ ਦਾ ਤਿਉਹਾਰ ਹੁੰਦਾ ਵਾ, ਤੇ ਉਸ ਦੇ ਨਾਲ ਹੀ ਤੁਹਾਨੂੰ ਜਿਵੇਂ ਪਤਾ ਹੈ ਕਿ ਇਹ ਤਿਉਹਾਰ ਜਿਹੜਾ ਧੀਆਂ ਧਿਆਣੀਆਂ ਦਾ ਹੁੰਦਾ ਵਾ ਤਿਉਹਾਰ, ਇਸ ਤਿਉਹਾਰ ਨੂੰ ਜਿਹੜਾ ਬੜਾ ਖੁਸ਼ੀ ਦੇ ਨਾਲ, ਰੀਝਾਂ ਦੇ ਨਾਲ ਮਨਾਇਆ ਜਾਂਦਾ, ਤੇ ਹਰ ਸਾਲ ਦੇ ਵਿੱਚ ਜਿਹੜਾ ਹਰ ਧੀ ਨੂੰ, ਕੰਨਿਆ ਨੂੰ, ਹਰ ਲੇਡੀਜ਼ ਨੂੰ ਜਿਹੜੀ ਇਹਦੀ ਬੜੀ ਵੇਟ ਹੁੰਦੀ ਆ। ਚਾਅ ਦੇ ਨਾਲ ਗਿੱਧਾ ਪਾਇਆ ਜਾਂਦਾ, ਗੀਤ ਪਾਏ ਜਾਂਦਾ, ਬੋਲੀਆਂ ਪਾਏ ਜਾਂਦੀਆਂ, ਹਾਸੇ ਹਾਸੇ 'ਚ ਸਿੱਠਣੀਆਂ ਵੀ ਦਿੱਤੀਆਂ ਜਾਂਦੀਆਂ, ਬੜੇ ਇਦਾਂ ਦੇ ਕਾਰਜ ਹੁੰਦੇ ਨੇ। ਪਰ ਆਪਾਂ ਦੇਖ ਸਕਦੇ ਕਿ ਥੋੜ੍ਹੇ ਟਾਈਮ ਵਿੱਚ ਇਹੋ ਜਿਹਾ ਆਇਆ ਕਿ ਜਿੱਥੇ ਨਾ ਇਹ ਕਾਰਜ ਹੋਣੇ ਬੰਦ ਹੋ ਗਏ। ਪਹਿਲਾਂ ਪਿੰਡਾਂ ਦੇ ਵਿੱਚ ਕਾਰਜ ਹੁੰਦੇ ਸੀ, ਮੁੜ ਕੇ ਸ਼ਹਿਰਾਂ ਦੇ ਵਿੱਚ ਹੋਏ, ਪਰ ਕਿਤੇ ਨਾ ਕਿਤੇ ਬੰਦ ਹੋ ਗਏ। ਪਰ ਇਦਾਂ ਦੇ ਹੀ ਹੁਣ ਫੇਰ ਦੇਖਿਆ ਕਿ ਹੁਣ ਵੱਖ-ਵੱਖ ਥਾਵਾਂ ਤੇ ਜਿਹੜਾ ਕਰਾਏ ਜਾਂਦੇ, ਗਲੀ ਗੁਆਂਢਾਂ ਦੇ ਵਿੱਚ ਕਰਾਏ ਜਾਂਦੇ, ਤੇ ਬੜਾ ਵਧੀਆ ਲੱਗਦਾ ਜਦੋਂ ਕਿ ਸਕੂਲਾਂ ਦੇ ਵਿੱਚ ਜਾਂ ਕਾਲਜਾਂ ਦੇ ਵਿੱਚ ਵੀ ਇਦਾਂ ਦੇ ਉਪਰਾਲੇ ਹੁੰਦੇ ਨੇ। ਤਾਂ ਅੱਜ ਅਸੀਂ ਸ਼ਹਿਰ ਅੰਮ੍ਰਿਤਸਰ ਦੇ ਵਿੱਚ ਸਾਡੀ ਟੀਮ ਮੌਜੂਦ ਆ, ਜਿੱਥੇ R and R public school ਜਿਹੜਾ ਸੀ, ਉਸ ਸਕੂਲ ਦੇ ਵਿੱਚ ਬੜਾ ਸੋਹਣਾ ਉਪਰਾਲਾ ਕਰਾਇਆ ਪ੍ਰਿੰਸੀਪਲ ਸਾਹਿਬਾਨ ਤੇ ਇਹ ਸਾਰੇ ਟੀਚਰਾਂ ਦੇ ਨਾਲ ਮਿਲ ਕੇ ਜਿਹੜਾ ਇੱਕ ਬੜਾ ਸੋਹਣਾ ਉਪਰਾਲਾ ਕਰਾਇਆ ਗਿਆ। ਉਸ ਉਪਰਾਲੇ ਦੇ ਤੀਆਂ ਦਾ ਤਿਉਹਾਰ ਜਿਹੜਾ ਸੀ ਉਹ ਬੱਚਿਆਂ ਦੇ ਵੱਲੋਂ ਜਿਹੜਾ ਨਾਲ ਲੈ ਕੇ ਇਹ ਮਨਾਇਆ ਗਿਆ, ਕਿਹਾ ਕਿ ਆਪਾਂ ਇਸ ਤਿਉਹਾਰ ਨੂੰ ਜਿਹੜਾ ਯਾਦ ਰੱਖਾਂਗੇ। ਤੇ ਤੁਸੀਂ ਦੇਖ ਸਕਦੇ ਹੋ, ਅਸੀਂ ਗੱਲਬਾਤ ਵੀ ਕਰ ਲਾਂਗੇ, ਸਾਡੇ ਕੋਲ ਪ੍ਰਿੰਸੀਪਲ ਸਾਹਿਬ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਜੀ ਆਪਣਾ।
ਸਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ, ਵਾਹਿਗੁਰੂ।
ਸਰਦਾਰ ਸਾਹਿਬ, ਤੀਆਂ ਦਾ ਤਿਉਹਾਰ ਮਨਾਇਆ ਗਿਆ, ਕਿਤੇ ਨਾ ਕਿਤੇ ਨਾ ਇਹ ਚੀਜ਼ਾਂ ਸਾਡੇ ਨਾਲ ਪੱਖੋਂ ਹਿਲਦੀਆਂ ਜਾ ਰਹੀਆਂ, ਖਤਮ ਹੁੰਦੀਆਂ ਜਾ ਰਹੀਆਂ। ਆਪਣਾ ਲੋੜ ਅੱਜ ਉਹਨੂੰ ਪੰਜਾਬ ਨੂੰ, ਪੰਜਾਬੀਅਤ ਨੂੰ ਜਾਂ ਵਿਰਸੇ ਨੂੰ ਬਚਾਉਣ ਦੀ ਜਿਹੜਾ, ਤੇ ਅੱਜ ਤਿਉਹਾਰ ਜਿਹੜਾ ਮਨਾਇਆ ਗਿਆ, ਸਟਾਫ ਦੇ ਵੱਲੋਂ ਆਪਣਾ ਬੱਚਿਆਂ ਨੂੰ ਨਾਲ ਲੈ ਕੇ ਸੈਲੀਬ੍ਰੇਟ ਕੀਤਾ ਗਿਆ, ਕਿਵੇਂ ਦੇਖਦੇ ਹੋ?
ਬਹੁਤ ਵਧੀਆ ਜੀ। ਇਹ ਸਾਡੇ ਮੈਡਮ ਦਾ ਉਪਰਾਲਾ ਸੀ, ਉਹ ਕਹਿੰਦੇ ਵੀ ਕਰਨਾ ਚਾਹੀਦਾ, ਕਰਨਾ ਚਾਹੀਦਾ ਸੀ ਅਤੇ ਚਲੋ ਕੀਤਾ। ਸਰ, ਇਹਦੇ ਨਾਲ ਇਹ ਹੀ ਵੀ ਕੁਛ ਟਾਈਮ ਪਹਿਲਾਂ ਇਹ ਚੀਜ਼ਾਂ ਬਹੁਤ ਦੂਰ ਚਲੇ ਗਈਆਂ ਜਿਹਦੇ ਨਾਲ ਆਪਣਾ ਪਿਛੋਕੜ ਜਿਹੜਾ ਪਿੱਛੇ ਚੱਲ ਗਿਆ, ਆਪਸੀ ਭਾਈਚਾਰਾ ਖਤਮ ਹੁੰਦਾ ਜਾਂਦਾ ਸੀ।
ਜੀ,
ਇਹਦੇ ਨਾਲ ਬੱਚਿਆਂ ਨੂੰ ਆਪਸ ਵਿੱਚ ਭਾਈਚਾਰੇ ਵਿੱਚ ਰਹਿਣ ਦੀ ਆਦਤ ਪਊਗੀ, ਬੱਚੇ ਨਸ਼ਿਆਂ ਤੋਂ ਦੂਰ ਰਹਿਣਗੇ, ਚੰਗੀਆਂ ਆਦਤਾਂ ਸਿੱਖਣਗੇ ਅਤੇ ਆਪਣਾ ਜਿਹੜਾ ਵਿਰਸਾ ਉਹਨੂੰ ਯਾਦ ਰੱਖਣਗੇ।
ਸਰ, ਕਿਉਂ ਹੁੰਦਾ ਇੱਦਾਂ, ਆਪਣਾ ਵਿਰਸੇ ਨੂੰ ਕਿਉਂ ਭੁੱਲਦੇ ਜਾਂਦੇ? ਚਲੋ ਮੰਨਣਾ ਚਾਹੀਦਾ, ਕਹਿੰਦੇ ਇੰਗਲਿਸ਼ ਵੀ ਸਿੱਖੋ, ਸਿੱਖਣੀ ਚਾਹੀਦੀ, ਮੈਂ ਕਹਿੰਦਾ ਫਰੈਂਚ ਸਿੱਖੋ, ਸਪੈਨਿਸ਼ ਸਿੱਖੋ, ਪਰ ਕਿਤੇ ਨਾ ਕਿਤੇ ਜਿਹੜਾ ਪੈਂਤੀ ਅੱਖਰ ਆ ਉਹਨੂੰ ਕਿਤੇ ਨਾ ਕਿਤੇ ਆਪਾਂ ਭੁੱਲਦੇ ਜਾ ਰਹੇ ਆ। ਕੀ ਲੱਗਦਾ, ਕੀ ਕਾਰਨ ਕੀ ਆ?
ਸਰ, ਆਪਾਂ ਨੇ ਲੋਕ ਪੰਜਾਬ ਦੇ ਆਪਣੀ ਲੈਂਗੁਏਜ ਨੂੰ ਛੱਡੀ ਜਾਂਦੇ ਅਤੇ ਅੰਗਰੇਜ਼ੀ ਵਾਲੇ ਪਾਸੇ ਨੂੰ ਤੁਰੇ ਜਾਂਦੇ ਆ, ਜਦੋਂ ਕਿ ਆਪਾਂ ਆਪਣੀ ਮਾਤ ਭਾਸ਼ਾ ਨੂੰ ਸਿੱਖਾਂਗੇ ਤਾਂ ਫਿਰ ਹੀ ਆਪਾਂ ਦੂਸਰੀ ਲੈਂਗੁਏਜ ਸਿੱਖ ਸਕਦੇ ਹਾਂ।
ਜੀ ਜੀ
ਬਹੁਤਾ ਇਹੋ ਹੀ ਆ ਕਾਰਨ, ਨਾ ਬੱਚੇ ਆਪਣੇ ਪੰਜਾਬ ਵਾਲੇ ਪਾਸੇ ਰਹਿੰਦੇ ਅਤੇ ਨਾ ਬਾਹਰਲੇ ਪਾਸੇ ਹੋ ਜਾਂਦੇ, ਅੰਗਰੇਜ਼ੀ ਆਉਂਦੀ ਆ। ਸਿੱਖਣੀ ਪੰਜਾਬੀ ਚਾਹੀਦੀ ਆ, ਸਾਡੀ ਮਾਤ ਭਾਸ਼ਾ। ਅਤੇ ਮੈਂ ਤਾਂ ਇਹੋ ਹੀ ਸਾਰਿਆਂ ਨੂੰ ਬੇਨਤੀ ਕਰੂੰਗਾ ਵੀ ਪੰਜਾਬੀ ਵਾਲੇ ਪਾਸੇ ਜ਼ਰੂਰ ਧਿਆਨ ਦੇਣ।
ਜੀ ਆ ਤੁਸੀਂ ਦੇਖ ਸਕਦੇ ਹੋ ਟੀਚਰ ਸਾਹਿਬਾਨ, ਸਾਰੇ ਸਟਾਫ ਖਲੋਤੇ ਆ ਸਾਡੇ ਕੋਲ। ਅ, ਬੱਚੇ ਜਿਹੜੇ ਹੁੰਦੇ ਆ ਇੱਕ ਥਾਂ ਤੇ ਇਕੱਠੇ ਹੁੰਦੇ ਆ, ਟੀਚਰ ਸਾਹਿਬਾਨ ਇਕੱਠੇ ਹੁੰਦੇ, ਜਿਵੇਂ ਆਪਾਂ ਦੇਖ ਸਕਦੇ ਬੋਲੀਆਂ ਪਾਈਆਂ ਜਾਂਦੀਆਂ ਵਾ, ਨੱਚਿਆ ਜਾਂਦਾ, ਆਪਣਾ ਯਾਦ ਕੀਤਾ ਜਾਂਦਾ ਉਸ ਤੀਆਂ ਦੇ ਤਿਉਹਾਰ ਨੂੰ ਆਪਣਾ। ਫਿਰ ਉਧਰ ਬੱਚਿਆਂ ਨੂੰ ਕੁੱਟ ਮਾਰ ਤੋਂ ਛੂਟ ਹੁੰਦੀ?
ਹਾਂਜੀ ਹਾਂਜੀ।
ਅੱਛਾ, ਉਧਰ ਕਿਸੇ ਨੂੰ ਨਹੀਂ ਕੁਝ ਕਿਹਾ ਜਾਂਦਾ?
ਨਹੀਂ, ਥੋੜ੍ਹਾ ਬਹੁਤਾ ਉਹਨਾਂ 'ਤੇ ਕੰਟਰੋਲ ਰੱਖਣਾ ਪੈਂਦਾ ਹੈ, ਬਾਕੀ ਉਹਨਾਂ ਨੂੰ ਸੈਲੀਬ੍ਰੇਟ ਵੀ ਕਰਨ ਦਿੱਤਾ ਜਾਂਦਾ ਹੈ।
ਜੀ। ਮੈਮ, ਮੈਂ ਕਿਤੇ ਨਾ ਕਿਤੇ ਹੁਣ ਆਪਾਂ ਦੇਖ ਸਕਦੇ ਪਤਾ ਹੀ ਨਹੀਂ ਹੁੰਦਾ ਆਪਣਾ, ਖਤਮ ਹੁੰਦੀ ਜਾਂਦੀਆਂ ਇਹ ਚੀਜ਼ਾਂ ਆਪਣਾ ਨਾ, ਕੀ ਲੱਗਦਾ, ਕੀ ਲੋੜ ਕੀ ਹੈ?
ਕਿ ਸਾਨੂੰ ਇਹ ਜਿਹੜਾ ਹੈ ਯਾਦ ਕਰਨਾ ਚਾਹੀਦਾ, ਸੈਲੀਬ੍ਰੇਟ ਕਰਨਾ ਚਾਹੀਦਾ, ਬੱਚਿਆਂ ਨੂੰ ਕੰਟਰੋਲ 'ਚ ਵੀ ਰੱਖਣਾ ਚਾਹੀਦਾ।
ਗੱਲਬਾਤ ਕਰ ਲੈਣੇ ਸਾਡੇ ਨਾਲ ਟੀਚਰ ਸਾਹਿਬਾਨ ਮੂਨ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮੈਂ ਕੀ
ਮੋਨਿਕਾ ਚਾਵਲਾ।
ਮੋਨਿਕਾ ਮੈਮ, ਐਕਚੁਅਲੀ ਦੇਖਿਆ ਜਾਂਦਾ ਆਪਣਾ ਕਿਤੇ ਨਾ ਕਿਤੇ ਨਾ ਇਹ ਚੀਜ਼ਾਂ ਗਵਾਚ ਗਈਆਂ। ਪਹਿਲਾਂ ਹੁੰਦਾ ਸੀ ਵੱਡੇ ਵੱਡੇ ਮੇਲੇ ਲੱਗਦੇ ਸੀ ਤੀਆਂ ਦੇ, ਫਿਰ ਆਪਣਾ ਪੀਂਘਾਂ ਪਾਉਣੀਆਂ ਆਪਣਾ ਹਨਾ, ਲੇਡੀਜ਼ ਨੇ ਇਕੱਠੇ ਹੋਣਾ, ਕੁੜੀਆਂ ਨੇ ਹਨਾ, ਤਾਂ ਮਾਹੌਲ ਬੜਾ ਵਧੀਆ ਹੁੰਦਾ। ਕਿਤੇ ਨਾ ਕਿਤੇ ਉਹ ਚੀਜ਼ਾਂ ਗਵਾਚ ਗਈਆਂ ਨੇ, ਆਪਣਾ ਲੋੜ ਆ ਸਾਨੂੰ ਸੰਭਾਲਣ ਦੀ, ਆਪਣਾ ਵਿਰਸਾ ਖੁੰਝਦਾ ਜਾ ਰਿਹਾ।
ਬਿਲਕੁਲ, ਕਿਉਂਕਿ ਜਿਸ ਤਰ੍ਹਾਂ ਸਰ ਨੇ ਪਹਿਲੇ ਵੀ ਦੱਸਿਆ ਹੋਇਆ ਕਿ ਇਹ ਪੱਛਮੀਕਰਨ ਜੋ ਜੋ ਸਾਡਾ ਮਤਲਬ ਰੁਝਾਨ ਵੱਧਦਾ ਜਾ ਰਿਹਾ, ਮਾਡਰਨਾਈਜੇਸ਼ਨ ਆ ਰਿਹਾ, ਅਤੇ ਉਹਦੇ ਕਾਰਨ ਜਿਹੜਾ ਸਾਡੇ ਬੱਚੇ ਜਾਂ ਅਸੀਂ ਜਿਹੜੇ ਹੈ ਇਹ ਚੀਜ਼ਾਂ ਨੂੰ ਭੁੱਲਦੇ ਜਾ ਰਹੇ ਹਾਂ।
ਜੀ
ਬਟ ਜੇਕਰ ਅਸੀਂ ਆਪਣੇ ਵਿਰਸੇ ਨੂੰ ਸੰਭਾਲ ਕੇ ਰੱਖਣਾ ਚਾਹੁੰਦੇ ਤਾਂ ਸਾਨੂੰ ਆਉਣ ਵਾਲੀ ਪੀੜ੍ਹੀ ਨੂੰ ਇਹਨਾਂ ਚੀਜ਼ਾਂ ਦੇ ਬਾਰੇ ਜਾਗਰੂਕ ਜਿਹੜਾ ਕਰਾਉਣਾ ਜ਼ਰੂਰੀ ਹੈ।
ਜੀ।
ਸੋ ਸਾਰੇ ਮਤਲਬ ਅਸੀਂ ਇੱਥੇ ਸਕੂਲ ਦੇ ਵਿੱਚ ਵੀ ਕੋਈ ਨਾ ਕੋਈ ਮਤਲਬ ਫੰਕਸ਼ਨ ਕਰਦੇ ਰਹਿੰਦੇ ਹਾਂ, ਸੱਭਿਆਚਾਰ ਪ੍ਰੋਗਰਾਮ ਹੁੰਦੇ ਰਹਿੰਦੇ ਆ, ਤਾਂ ਜੋ ਸਾਡੇ ਜਿਹੜੇ ਬੱਚੇ ਹੈ ਉਹ ਆਪਣੇ ਪੰਜਾਬੀ ਵਿਰਸੇ ਨਾਲ ਜੁੜੇ ਰਹਿਣ ਅਤੇ ਆਪਣੇ ਪੰਜਾਬੀ ਵਿਰਸੇ ਤੋਂ ਜਿਹੜੇ ਆ ਖੁੰਝ ਨਾ ਜਾਣ।
ਮੈਡਮ, ਇੱਕ ਦ- ਬੋਲੀ ਜਿਹੜੀ ਆ ਕਿਤੇ ਸੁਣਾ ਦਿੱਤੀ ਜਾਵੇ, ਲੇਡੀਜ਼ ਵੀ ਬੈਠੀਆਂ ਕਮੈਂਟ ਕਰਦੀਆਂ ਹੋਣਗੀਆਂ, ਕੌਣ ਸੁਣਾ ਦੇਗਾ ਬੋਲੀ ਸਾਨੂੰ? ਇਹ ਤੀਆਂ ਦਾ ਤਿਉਹਾਰ ਹੈ ਤੇ ਇਦਾਂ ਤੇ ਹੋ ਹੀ ਨਹੀਂ ਸਕਦਾ ਕਿ ਆਪਾਂ ਕੋਈ ਬੋਲੀ ਨਾ ਪਾਈ ਜਾਵੇ, ਤੇ ਬੋਲੀ ਜਿਹੜੀ ਆ ਜ਼ਰੂਰ ਪਾਵਾਂਗੇ, ਤੇ ਅ, ਮੈਡਮ ਸਾਹਿਬਾਨਾਂ ਨੂੰ ਕਹਾਂਗੇ ਕਿ ਬੋਲੀ ਇੱਕ ਵਾਰੀ ਮੈਮ ਜ਼ਰੂਰ ਸੁਣਾ ਦਿਓ ਜੀ।
ਹਾਂਜੀ। ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਬੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਬੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਬੀ ਬਾਂਹ ਕਰਕੇ।
Thank you so much ma'am, ਬਹੁਤ ਬਹੁਤ thank you.
Thank you.
ਸੋ ਤੁਸੀਂ ਦੇਖਿਆ ਕਿ ਇੱਕ ਚੰਦ ਮਿੰਟਾਂ ਦੀ ਮੁਲਾਕਾਤ ਜਿਹੜੀ ਅੱਜ ਅਸੀਂ ਕੀਤੀ ਆ, ਸਕੂਲ ਪਹੁੰਚੇ ਸੀ ਆਪਣਾ ਅੰਮ੍ਰਿਤਸਰ ਦਾ ਸਕੂਲ ਸੀ ਆਪਣਾ ਆਰ ਐਂਡ ਪਬਲਿਕ ਸਕੂਲ, ਜਿੱਥੇ ਬੜਾ ਸੋਹਣਾ ਉਪਰਾਲਾ ਕੀਤਾ ਗਿਆ, ਬੱਚਿਆਂ ਨੂੰ ਨਾਲ ਲੈ ਕੇ ਜਿਹੜਾ ਸੀ ਆਪਣਾ ਇੱਕ ਦਿਨ ਜਿਹੜਾ ਸੀ ਖੁਸ਼ੀ ਦਾ ਮਨਾਇਆ ਗਿਆ, ਤੀਆਂ ਦਾ ਤਿਉਹਾਰ ਮਨਾਇਆ ਗਿਆ, ਜਿੱਥੇ ਬੱਚਿਆਂ ਨਾਲ ਗਿੱਧਾ ਪਿਆ, ਭੰਗੜਾ ਪਿਆ, ਬੋਲੀਆਂ ਪਈਆਂ, ਕੁਝ ਅ, ਤਿਆਰ ਵੀ ਫੰਕਸ਼ਨ ਦੇ ਵਿੱਚ ਜਿਹੜਾ ਆਪਣਾ ਅਸਾਈਨਮੈਂਟ ਤਿਆਰ ਕੀਤੇ ਸੀ ਉਹ ਵੀ ਆਪਣਾ ਸ਼ੋਅ ਜਾਂ ਤਾਂ ਬੜਾ ਸੋਹਣਾ ਤਿਉਹਾਰ ਹੈ। ਸਾਨੂੰ ਵਿਰਸੇ ਨੂੰ ਜਿਹੜਾ ਜ਼ਰੂਰ ਯਾਦ ਰੱਖਣਾ ਚਾਹੀਦਾ ਤੇ ਮੈਂ ਵੀ ਅਪੀਲ ਕਰੂੰਗਾ ਕਿ ਵੱਧ ਤੋਂ ਵੱਧ ਵਿਰਸੇ ਦੇ ਨਾਲ ਜੁੜਨਾ ਜਿਹੜਾ ਜ਼ਰੂਰ ਸਾਨੂੰ ਚਾਹੀਦਾ। ਐਦਾਂ ਦੀਆਂ ਖਬਰਾਂ ਦੇਖਣ ਲਈ ਤੁਸੀਂ ਸਾਡੇ ਚੈਨਲ ਨਾਲ ਜਿਹੜਾ ਜ਼ਰੂਰ ਜੁੜੇ ਰਹੋ। ਮੈਂ ਤੁਹਾਡਾ ਦੋਸਤ ਤੇ ਹੋਸਟ ਮਿੱਤਰ ਲਵ ਗਿੱਲ ਸ਼ਾਹ, ਮੇਰੇ ਨਾਲ cameraman Karam Singh, Viral Post India ਤੋਂ।